ਭਾਈ ਆ ਯਾਰਾਂ ਪਿੱਛੇ ਖੜ।
ਓ ਯਾਰ ਯਾਰਾਂ ਨਾਲ ਹੱਸਦੇ ਰਹਿੰਦੇ, ਹਾਂ ਬੋਲ।
ਆਏ ਵੇ ਰੱਬਾ।
ਯਾਰ ਯਾਰਾਂ ਨਾਲ ਗੁੱਸੇ।
ਬਿਲਕੁਲ ਬਾਪੂ, ਸਹੀ ਗੱਲ ਆ।
ਆ ਸੱਜਣਾ ਆਪਾਂ ਗਲ ਲੱਗ ਮਿਲੀਏ,
ਆਏ ਵੇ ਰੱਬਾ, ਜਿਉਂਦਾ ਬਾਤ ਆ ਜੱਟਾ।
ਸਹੀ ਗੱਲ ਆ।
ਉਹ ਕਿਤੇ ਮਰ ਨਾ ਜਾਈਏ ਰੁੱਸੇ।
ਆਏ ਵੇ, ਬਿਲਕੁਲ ਸਹੀ ਗੱਲ ਆ, ਬਿਲਕੁਲ।
ਗੁੱਸਾ ਨਹੀਂ ਯਾਰ, ਵੀਹ ਵਾਰ ਗੁੱਸੇ ਕੇ ਯਾਰ ਵੀਹ। ਬਾਪੂ ਪੂਰਾ ਧੱਕ ਪਾਉਂਦਾ।
ਝੋਟਾ ਪੂਰਾ ਝੋਟਾ ਬਾਪੂ, ਪੂਰਾ ਝੋਟਾ। ਕਦੇ ਲੋੜ ਪਵੇ ਸੁਖਦੀਪ ਖੜਾ, ਆਪਾਂ ਖੜੇ ਆ।
ਅੱਛਾ ਲਾਲਾ, ਲਾਲਾ ਭਾਰੀ ਤਾਂ ਬਹੁਤ ਬਹੁਤ ਜਵਾਨ ਤਾਂ, ਜਵਾਨ ਤਾਂ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਮੇਰੀ ਗੱਲ ਸੁਣੋ ਵੀ ਉਹਦੇ ਮੈਂ ਇਹਨੂੰ ਕਹਿੰਦਾ, ਮੈਂ ਕਿਹਾ ਜੇ ਤਾਂ ਤੈਂ ਮੈਨੂੰ ਹੱਥ ਪਾ ਲਿਆ, ਤੇਰੇ ਹੱਥ 'ਚ ਆ ਗਿਆ, ਫੇਰ ਤਾਂ ਨਹੀਂ ਮੈਂ ਬੋਲਣਾ ਵੀ ਮੈਂ ਮੈਂ ਤੇਰੇ ਹੱਥ ਨਹੀਂ
ਹਾਂ ਬਾਪੂ, ਹਾਂ ਬਿਲਕੁਲ ਬਿਲਕੁਲ ਸਹੀ।
ਸਾਰੀ ਗੱਲ ਬਾਪੂ ਦੀ ਗੱਲ ਕਰਦੇ।
ਆਉਣਾ। ਮੈਂ ਕਿਹਾ ਮੈਂ ਤੈਨੂੰ ਹੱਥ ਲਾ ਕੇ ਮੈਂ ਕਬੱਡੀ ਲੈ ਲਈ ਤੇ ਤੂੰ
ਆਏ ਓਏ ਕਬੱਡੀ 'ਚ, ਸਹੀ ਗੱਲ ਆ ਬਿਲਕੁਲ। ਚਲੋ ਠੀਕ ਹੈ ਬਾਪੂ, ਦਿਓ ਇਜਾਜ਼ਤ ਸਾਨੂੰ, ਠੀਕ ਆ ਵੀਰੇ।
ਮੈਂ ਫੇਰ ਤੇ ਸਾਰੇ ਖੜ ਜਾਓ ਲਾਈਨ 'ਚ, ਘੁਮਾ ਕੇ ਕਰਿਓ ਫੋਟੋ।
ਇਧਰ ਹਾਂ, ਲਾਈਨ 'ਚ ਖੜ ਜਾਓ, ਲਾਈਨ 'ਚ। ਬਾਪੂ, ਲਾਲਾ ਤੇਰੇ ਨਾਲ ਕਿੱਥੇ ਰਿਹਾ?
ਹਾਂ, ਨਾਭੇ ਜੇਲ੍ਹ 'ਚ,
ਹਾਏ ਵੇ ਰੱਬਾ, ਉਹ ਆਪਣਾ
ਕਿਵੇਂ ਬੰਦਾ ਸੀਗਾ?
ਪਟਿਆਲੇ
ਕਿਵੇਂ
ਪਟਿਆਲੇ ਨਾਭੇ, ਉਹ ਆਪਣਾ ਪਿਓ ਤਾਂ, ਉਹ ਬੰਦਾ
ਨਾਭੇ।
ਕਿਵੇਂ ਦਾ ਬੰਦਾ ਸੀਗਾ?
ਕਿਵੇਂ ਸੀਗਾ? ਕਿਵੇਂ ਸੀ ਬੰਦਾ ਉਹ?
ਲੱਖ ਬੰਦਾ ਦਾ
ਆਏ ਵੇ ਰੱਬਾ, ਉਹਦੇ ਨਾਲ ਉਹਦੇ ਥਾਪੀ ਲਾ ਦੇ ਹੁਣ ਇੱਕ।
ਇੱਕ ਭਰਾ ਉਹਦਾ, ਇੱਕ ਭਰਾ ਦਾ ਉਹਦਾ ਕਾਊਂਟਰ ਕਰਤਾ ਪੁਲਿਸ ਨੇ।
ਆਏ ਵੇ ਰੱਬਾ। ਹਾਂ, ਸਿਕੰਦਰ, ਸਿਕੰਦਰ ਚਾਚਾ ਤੇ ਦੂਜਾ ਲਾਲਾ ਚਾਚਾ ਪਕੜਾਣੇ ਵਾਲਾ ਬਸ।
ਹਾਂ, ਉਹਦੇ ਘਰ ਦੀ ਉਹਦੇ ਬਿਠਾਲੀ ਸੀ ਫਿਰ।
ਹਾਂ, ਲਾਲਾ, ਲਾਲਾ ਝੋਟਾ ਬੰਦਾ ਦਾ, ਉਹ ਮਾਰਿਆ ਸੀ
ਉਹ ਜਿਹੜਾ ਕਾਮਰੇਡ ਦਾ ਭੈਣ ਚੋਦ
ਵੱਡਿਆਂ ਦਾ।
ਉਹਨੇ, ਵੱਢਿਆ।
ਉਹ ਮਾਰਿਆ ਤਾਂ ਏ, ਉਹ ਸਾਲੇ ਨੇ ਛੁੱਟੀ ਨਿਕਲਣ ਦੇ ਉੱਥੇ ਦੇ ਹਾਈ ਕੋਰਟ ਦੇ ਭੈਣ ਦੇ ਰਿਟ ਲਿਆ ਕੇ ਡਿਊਟੀ ਫੜਾਤੀ ਸੀ।
ਹਾਂ ਹਾਂ ਹਾਂ। ਜੱਫੀ ਝੋਟਾ ਜੱਫੀ।